ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਇਹ ਹਰ ਇੱਕ ਨੂੰ ਸੁਣਨੀ ਚਾਹੀਦੀ ਹੈ, ਪੁਲਿਸ ਵਾਲੇ, ਡਾਕਟਰ, ਮਾਪੇ, ਕਿਉਂਕਿ ਜਦੋਂ ਕਿਤੇ ਇੱਕ ਪਾਸਿਓਂ ਵੀ ਕੋਈ ਗਲਤੀ ਹੋ ਜਾਵੇ ਤਾਂ ਅਗਲੇ ਬੰਦੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਜ਼ਿਆਦਾਤਰ ਨੱਬੇ ਤੋਂ ਪਚਾਨਵੇਂ ਪਰਸੈਂਟ ਝੂਠੇ ਮੁਕੱਦਮੇ ਹੀ ਦਾਇਰ ਹੁੰਦੇ ਨੇ, ਪਰ ਜਦੋਂ ਇਹ ਮੁਕੱਦਮਾ ਦਾਇਰ ਹੋ ਜਾਂਦਾ ਹੈ ਤਾਂ ਅਗਲੇ ਬੰਦੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਉਹ ਨਾ ਜਿਉਂਦਿਆਂ 'ਚ ਰਹਿੰਦਾ ਤੇ ਨਾ ਹੀ ਮਰਦਿਆਂ 'ਚ। ਜ਼ਿਆਦਾਤਰ ਇਹ ਮਾਮਲੇ ਉਦੋਂ ਹੁੰਦੇ ਨੇ ਜਦੋਂ ਮੁੰਡਾ ਕੁੜੀ ਚੜ੍ਹਦੀ ਉਮਰ 'ਚ ਹੁੰਦੇ ਨੇ ਤੇ ਉਹ ਘਰੋਂ ਭੱਜ ਜਾਂਦੇ ਨੇ। ਫਿਰ ਮਾਪੇ ਆਪਣੀ ਇੱਜ਼ਤ ਬਚਾਉਣ ਦੇ ਲਈ ਕੁੜੀ ਨੂੰ ਗਲਤ ਬਿਆਨ ਦੇਣ ਲਈ ਕਹਿੰਦੇ ਨੇ, ਕਿਉਂਕਿ ਇਹ ਮਾਮਲਿਆਂ ਦੇ ਵਿੱਚ ਜ਼ਿਆਦਾਤਰ ਆਈ ਪੀ ਸੀ ਤਿੰਨ ਸੌ ਤਰੇਹਠ ਤੇ ਤਿੰਨ ਸੌ ਛਿਹੱਤਰ ਦੇ ਮਾਮਲੇ ਹੀ ਦਰਜ ਹੁੰਦੇ ਨੇ, ਜਿਨ੍ਹਾਂ ਵਿੱਚ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਅੱਜ ਦਾ ਮਾਮਲਾ ਵੀ ਇਹੋ ਜਿਹਾ ਹੀ ਮਾਮਲਾ ਸੀ, ਪਰ ਇਸ ਦੇ ਵਿੱਚ ਜੋ ਅਦਾਲਤ ਨੇ ਫੈਸਲਾ ਸੁਣਾਇਆ, ਜੋ ਜੱਜ ਸਾਹਿਬ ਨੇ ਹੁਕਮ ਦਿੱਤੇ, ਉਹ ਸੁਣ ਕੇ ਚਾਰੇ ਪਾਸੇ ਜੱਜ ਸਾਹਿਬ ਦੀ ਅਦਾਲਤ ਦੀ ਲੋਕ ਜੈ ਜੈਕਾਰ ਕਰ ਰਹੇ ਸੀ, ਕਿਉਂਕਿ ਜੋ ਫੈਸਲਾ ਜੱਜ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਸੁਣਾਇਆ, ਇਸ ਕੇਸ ਦੇ ਵਿੱਚ ਸੁਣਾਇਆ, ਉਹ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲਾ ਫੈਸਲਾ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬਰੇਲੀ ਦੇ ਅਧੀਨ ਪੈਂਦੇ ਥਾਣਾ ਬਾਰਾਂਦਰੀ ਦੀ, ਤੇ ਗੱਲ ਹੈ ਦੋ ਸਤੰਬਰ ਦੋ ਹਜ਼ਾਰ ਉੱਨੀ ਦੀ। ਇੱਕ ਮਹਿਲਾ ਜੋ ਕਿ ਦੁਰਗਾ ਨਿਵਾਸੀ ਮੁਹੱਲਾ ਦੀ ਰਹਿਣ ਵਾਲੀ ਸੀ, ਉਹ ਵਿਧਵਾ ਸੀ। ਉਹ ਥਾਣੇ ਦੇ ਵਿੱਚ ਆਉਂਦੀ ਹੈ ਰੋਂਦੀ ਕੁਰਲਾਉਂਦੀ, ਤੇ ਉਹ ਥਾਣੇਦਾਰ ਨੂੰ ਕਹਿੰਦੀ ਹੈ ਕਿ ਥਾਣੇਦਾਰ ਸਾਹਿਬ, ਮੈਂ ਇੱਕ ਵਿਧਵਾ ਔਰਤ ਹਾਂ, ਮੇਰੇ ਦੋ ਕੁੜੀਆਂ ਨੇ, ਪਰ ਇੱਕ ਅਜੇ ਨਾਂ ਦਾ ਮੁੰਡਾ, ਮੇਰੀ ਵੱਡੀ ਕੁੜੀ ਝਾਕੀ ਦੇ ਵਿੱਚ ਨੌਕਰੀ ਕਰਦੀ ਹੈ ਤੇ ਅਜੇ ਉਰਫ ਰਾਘਵ ਵੀ ਉਸ ਜਗ੍ਹਾ ਤੇ ਕੰਮ ਕਰਦਾ ਹੈ। ਉਸ ਦਾ ਸਾਡੇ ਘਰ ਆਉਣਾ ਜਾਣਾ ਸੀ ਤੇ ਉਨੱਤੀ ਅਗਸਤ ਦੋ ਹਜ਼ਾਰ ਉੱਨੀ ਨੂੰ ਜਦੋਂ ਮੈਂ ਤੇ ਮੇਰੀ ਵੱਡੀ ਬੇਟੀ ਘਰੋਂ ਬਾਹਰ ਗਏ ਹੋਏ ਸੀ ਤੇ ਸਾਡੇ ਜਾਣ ਪਿੱਛੋਂ ਉਹ ਘਰੇ ਆਇਆ। ਘਰੇ ਆਉਣ ਤੋਂ ਬਾਅਦ ਮੇਰੇ ਘਰ ਵਿੱਚ ਮੇਰੀ ਪੰਦਰਾਂ ਸਾਲਾ ਬੇਟੀ ਸੀ, ਉਸ ਨੂੰ ਬਹਿਲਾ ਕੇ ਫੁਸਲਾ ਕੇ ਉਹ ਆਪਣੇ ਨਾਲ ਲੈ ਗਿਆ ਤੇ ਅਸੀਂ ਉਸ ਦੀ ਤਲਾਸ਼ ਵੀ ਕੀਤੀ, ਉਹਨਾਂ ਦੀ ਤਲਾਸ਼ ਵੀ ਕੀਤੀ, ਪਰ ਸਾਨੂੰ ਉਹ ਕਿਤੇ ਨਹੀਂ ਮਿਲੇ।
ਥਾਣੇਦਾਰ ਸਾਹਿਬ, ਮੇਰੀ ਬੇਟੀ ਪੰਦਰਾਂ ਸਾਲ ਹੈ, ਨਾਬਾਲਗ ਹੈ, ਪਤਾ ਨਹੀਂ ਉਹ ਕਿਹੜੇ ਹਾਲਾਤਾਂ ਵਿੱਚ ਹੋਵੇਗੀ, ਪਤਾ ਨਹੀਂ ਉਸ ਨਾਲ ਰਾਘਵ ਕੀ ਕਰ ਰਿਹਾ ਹੋਵੇਗਾ, ਇਸ ਲਈ ਤੁਸੀਂ ਮੇਰੀ ਬੇਟੀ ਦੀ ਤਲਾਸ਼ ਕਰਕੇ ਉਸ ਨੂੰ ਭਾਲ ਕੇ ਦਵੋ। ਇਸ ਵਿਧਵਾ ਔਰਤ ਦੀ ਗੱਲ ਸੁਣ ਕੇ ਪੁਲਿਸ ਵਾਲਿਆਂ ਨੂੰ ਇਸ ਉੱਤੇ ਤਰਸ ਆ ਜਾਂਦਾ ਹੈ ਤੇ ਪੁਲਿਸ ਵਾਲੇ ਧਾਰਾ ਆਈ ਪੀ ਸੀ ਤਿੰਨ ਸੌ ਤਰੇਹਠ ਦੇ ਅਧੀਨ ਮਾਮਲਾ ਦਰਜ ਕਰਦੇ ਨੇ ਤੇ ਇਹਨਾਂ ਦੀ ਤਲਾਸ਼ ਸ਼ੁਰੂ ਕਰਦੇ ਨੇ। ਦਬਾਅ ਬਣਾਇਆ ਜਾਂਦਾ ਹੈ ਰਿਸ਼ਤੇਦਾਰਾਂ ਤੇ, ਪਰਿਵਾਰ ਵਾਲਿਆਂ ਤੇ ਤੇ ਦੋਸਤ ਮਿੱਤਰਾਂ ਤੇ। ਆਖਰ ਪੁਲਿਸ ਇਹਨਾਂ ਦੀ ਭਾਲ ਕਰ ਲੈਂਦੀ ਹੈ। ਭਾਲ ਕਰਨ ਤੋਂ ਬਾਅਦ ਮੁੰਡੇ ਨੂੰ ਹਵਾਲਾਤ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਕੁੜੀ ਦੇ ਮੈਜਿਸਟ੍ਰੇਟ ਦੇ ਸਾਹਮਣੇ ਇੱਕ ਸੌ ਚੌਂਹਠ ਤੇ ਬਿਆਨ ਕਰਵਾ ਦਿੱਤੇ ਜਾਂਦੇ ਨੇ ਤੇ ਕੁੜੀ ਕਹਿੰਦੀ ਹੈ ਕਿ ਇਹ ਰਾਘਵ ਮੈਨੂੰ ਦਿੱਲੀ ਲੈ ਗਿਆ ਸੀ, ਮੈਨੂੰ ਇਸ ਨੇ ਨਸ਼ੀਲੀ ਦਵਾਈ ਪਿਆਈ ਤੇ ਫਿਰ ਇਸ ਨੇ ਮੇਰਾ ਰੇਪ ਕੀਤਾ, ਮੇਰੀ ਕੁੱਟਮਾਰ ਵੀ ਕਰਦਾ ਸੀ ਤੇ ਮੇਰੇ ਹੱਥ ਪੈਰ ਬੰਨ੍ਹ ਕੇ ਰੱਖਦਾ ਸੀ ਤੇ ਜਦੋਂ ਇਸ ਦਾ ਦਿਲ ਕਰਦਾ ਮੇਰੇ ਨਾਲ ਬਲਾਤਕਾਰ ਕਰਦਾ ਸੀ। ਇਹ ਸਾਰਾ ਬਿਆਨ ਕੁੜੀ ਨੇ ਅਦਾਲਤ ਦੇ ਵਿੱਚ ਮੈਜਿਸਟ੍ਰੇਟ ਦੇ ਸਾਹਮਣੇ ਦਰਜ ਕਰਵਾ ਦਿੱਤਾ ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਧਾਰਾਵਾਂ ਦੇ ਵਿੱਚ ਵਾਧਾ ਕੀਤਾ। ਆਈ ਪੀ ਸੀ ਦੀ ਧਾਰਾ ਤਿੰਨ ਸੌ ਛਿਹੱਤਰ ਤੇ ਪੌਸਕੋ ਐਕਟ ਦੇ ਅਧੀਨ ਹੋਰ ਧਾਰਾਵਾਂ ਲਾਈਆਂ ਗਈਆਂ ਤੇ ਮਾਰ ਕੁੱਟ ਦੀਆਂ ਧਾਰਾਵਾਂ ਵੀ ਵਧਾਈਆਂ ਗਈਆਂ। ਪੁਲਿਸ ਨੇ ਹੁਣ ਰਾਘਵ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਤੇ ਇਹ ਕੇਸ ਚੱਲਣਾ ਸ਼ੁਰੂ ਹੋ ਗਿਆ। ਸਮਾਂ ਲੰਘਦਾ ਹੈ। ਹੁਣ ਇਹ ਕੁੜੀ ਵੱਡੀ ਵੀ ਹੋ ਗਈ ਸੀ ਤੇ ਇਸ ਦੀ ਮਾਂ ਨੇ ਇਸ ਦਾ ਵਿਆਹ ਵੀ ਕਰ ਦਿੱਤਾ ਸੀ, ਪਰ ਇਸ ਨੂੰ ਕੇਸ ਚੱਲਦੇ ਹੋਣ ਕਰਕੇ ਅਦਾਲਤ ਦੇ ਵਿੱਚ ਆਉਣਾ ਪੈਂਦਾ ਸੀ ਤੇ ਇਸ ਦਾ ਘਰ ਵਾਲਾ ਵੀ ਇਸ ਦੇ ਨਾਲ ਹੁੰਦਾ ਸੀ। ਪਰ ਘਰ ਵਾਲਾ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ ਕਿ ਬਾਰੀ-ਬਾਰੀ ਸਾਨੂੰ ਅਦਾਲਤ ਦੇ ਵਿੱਚ ਆਉਣਾ ਪੈਂਦਾ ਹੈ। ਜਦੋਂ ਚਾਰ ਸਾਲ ਛੇ ਮਹੀਨੇ ਅੱਠ ਦਿਨ ਇਸ ਕੇਸ ਨੂੰ ਚੱਲਦੇ ਨੂੰ ਹੋ ਜਾਂਦੇ ਨੇ ਤੇ ਰਾਘਵ ਇੰਨਾ ਸਮਾਂ ਜੇਲ੍ਹ ਦੇ ਵਿੱਚ ਰਹਿੰਦਾ ਹੈ। ਜਿੱਦਣ ਤਰੀਕ ਹੁੰਦੀ ਹੈ, ਕੁੜੀ ਨੇ ਸੋਚਿਆ ਕਿ ਮੈਂ ਅਦਾਲਤ ਦੇ ਵਿੱਚ ਸਭ ਕੁਝ ਸੱਚ ਦੱਸਾਂਗੀ। ਕੁੜੀ ਜਿਸ ਦਾ ਨਾਂ ਨਿਸ਼ਾ ਸੀ, ਉਹ ਅਦਾਲਤ ਦੇ ਵਿੱਚ ਜੱਜ ਸਾਹਿਬ ਦੇ ਅੱਗੇ ਜਾਂਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਜੋ ਮੈਂ ਇਲਜ਼ਾਮ ਰਾਘਵ ਉੱਤੇ ਲਾਏ ਸੀ, ਉਹ ਆਪਣੀ ਮਾਂ ਦੇ ਕਹਿਣ ਤੇ ਲਾਏ ਸੀ, ਜਦ ਕਿ ਮੈਂ ਰਾਘਵ ਨੂੰ ਪਿਆਰ ਕਰਦੀ ਸੀ, ਮੈਂ ਖੁਦ ਉਸ ਦੇ ਨਾਲ ਗਈ ਸੀ, ਉਸ ਨੇ ਮੇਰੇ ਨਾਲ ਕੋਈ ਵੀ ਜ਼ਿਆਦਤੀ ਨਹੀਂ ਕੀਤੀ, ਉਸ ਨੇ ਮੇਰਾ ਅਪਹਰਨ ਨਹੀਂ ਕੀਤਾ, ਮੈਂ ਆਪਣੀ ਮਰਜ਼ੀ ਦੇ ਨਾਲ ਉਸ ਨਾਲ ਗਈ ਸੀ ਤੇ ਉਸ ਨੇ ਮੇਰਾ ਬਲਾਤਕਾਰ ਨਹੀਂ ਕੀਤਾ, ਉਸ ਨੇ ਮੈਨੂੰ ਕੋਈ ਵੀ ਨਸ਼ੀਲੀ ਦਵਾਈ ਨਹੀਂ ਪਿਆਈ। ਇਹ ਗੱਲ ਸੁਣ ਕੇ ਜੱਜ ਸਾਹਿਬ ਹੈਰਾਨ ਹੋ ਜਾਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਪਤਾ ਹੈ ਤੂੰ ਕੀ ਕਹਿ ਰਹੀ ਹੈ?
ਤਾਂ ਨਿਸ਼ਾ ਨੇ ਕਿਹਾ ਕਿ ਹਾਂ, ਮੈਨੂੰ ਪਤਾ ਮੈਂ ਕੀ ਕਹਿ ਰਹੀ ਹਾਂ, ਪਰ ਸੱਚ ਇਹੀ ਹੈ, ਜੋ ਮੈਂ ਪਹਿਲਾਂ ਬਿਆਨ ਦਿੱਤੇ ਸੀ ਉਹ ਸੱਚਾਈ ਨਹੀਂ ਸੀ, ਉਹ ਮੈਂ ਆਪਣੀ ਮਾਂ ਦੇ ਦਬਾਅ ਕਰਕੇ ਬਿਆਨ ਦਰਜ ਕਰਵਾਏ ਸੀ। ਤਾਂ ਹੁਣ ਜੱਜ ਸਾਹਿਬ ਜਦੋਂ ਉਸ ਕੁੜੀ ਦੇ ਬਿਆਨ ਸੁਣਦੇ ਨੇ, ਉਹਨਾਂ ਨੂੰ ਕਲਮਬੰਦ ਕਰਦੇ ਨੇ ਤੇ ਉਸ ਤੋਂ ਬਾਅਦ ਜੋ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਉਹ ਭਾਰਤ ਦੇ ਇਤਿਹਾਸ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਏਗਾ। ਜੱਜ ਸਾਹਿਬ ਨੇ ਉਸ ਕੁੜੀ ਨੂੰ ਕਿਹਾ ਕਿ ਤੇਰੇ ਗਲਤ ਬਿਆਨਾਂ ਕਰਕੇ ਤੂੰ ਜਾਣਦੀ ਹੈ ਕਿ ਇੱਕ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਗਈ। ਉਸ ਦੀ ਜ਼ਿੰਦਗੀ ਦੇ ਚਾਰ ਸਾਲ ਛੇ ਮਹੀਨੇ ਅੱਠ ਦਿਨ ਜੋ ਕਿ ਉਸ ਲਈ ਬੜੇ ਹੀ ਕੀਮਤੀ ਸੀ, ਉਹ ਉਸ ਨੂੰ ਜੇਲ੍ਹ ਵਿੱਚ ਕੱਟਣੇ ਪਏ ਤੇ ਤੇਰੇ ਉਹਨਾਂ ਬਿਆਨਾਂ ਕਰਕੇ ਇਸ ਨੂੰ ਉਮਰ ਕੈਦ ਵੀ ਹੋ ਸਕਦੀ ਸੀ। ਤਾਂ ਫਿਰ ਜੱਜ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ ਕਿ ਰਾਘਵ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਵੇ, ਪਰ ਆਈ ਪੀ ਸੀ ਪਚਾਨਵੇਂ ਦੇ ਤਹਿਤ ਇਸ ਕੁੜੀ ਨਿਸ਼ਾ ਉੱਤੇ ਮਾਮਲਾ ਦਰਜ ਕਰ ਲਿੱਤਾ ਜਾਵੇ ਤੇ ਇਸ ਨੂੰ ਸੋਲਾਂ ਸੌ ਤਰਵੰਜਾ ਦਿਨ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਅਦਾਲਤ ਦਾ ਇਹ ਫੈਸਲਾ, ਜੱਜ ਸਾਹਿਬ ਗਿਆਨਿੰਦਰ ਤ੍ਰਿਪਾਠੀ ਸੀ, ਉਹਨਾਂ ਦਾ ਇਹ ਫੈਸਲਾ ਸੁਣ ਕੇ ਕੁੜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕੁੜੀ ਦਾ ਪਤੀ ਵੀ ਇਹ ਫੈਸਲਾ ਸੁਣ ਕੇ ਹੈਰਾਨ ਹੋ ਜਾਂਦਾ ਹੈ। ਪਰ ਜੱਜ ਸਾਹਿਬ ਇੱਥੇ ਹੀ ਬਸ ਨਹੀਂ ਕਰਦੇ, ਅੱਗੇ ਕਹਿੰਦੇ ਨੇ ਕਿ ਇਹ ਜੋ ਸਾਲ ਗੁਜ਼ਰੇ ਨੇ ਇਹਨਾਂ ਦੇ ਵਿੱਚ ਇਸ ਮੁੰਡੇ ਨੇ ਘੱਟੋ ਘੱਟ ਪੰਜ ਲੱਖ ਅਠਾਸੀ ਹਜ਼ਾਰ ਅੱਠ ਸੌ ਬਾਈ ਰੁਪਏ ਕਮਾਉਣੇ ਸੀ ਤੇ ਉਹ ਪੈਸੇ ਹੁਣ ਇਹ ਕੁੜੀ ਰਾਘਵ ਨੂੰ ਪੇ ਕਰੇਗੀ। ਜੇ ਇਹ ਕੁੜੀ ਉਸ ਮੁੰਡੇ ਨੂੰ ਪੈਸੇ ਨਹੀਂ ਦਿੰਦੀ ਤਾਂ ਛੇ ਮਹੀਨੇ ਹੋਰ ਇਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਇਹ ਵੱਡਾ ਫੈਸਲਾ ਸੁਣ ਕੇ ਚਾਰੇ ਪਾਸੇ ਜੱਜ ਸਾਹਿਬ ਦੀ ਜੈ ਜੈਕਾਰ ਹੋਣ ਲੱਗੀ। ਮੀਡੀਆ 'ਚ, ਸੋਸ਼ਲ ਮੀਡੀਆ 'ਚ ਇਹ ਖਬਰ ਪ੍ਰਕਾਸ਼ਿਤ ਹੋਈ। ਉਸ ਤੋਂ ਬਾਅਦ ਮੀਡੀਆ ਦੇ ਰਾਹੀਂ ਐਦਾਂ ਦੀਆਂ ਖਬਰਾਂ ਆਈਆਂ ਕਿ ਕੱਲੇ ਬਰੇਲੀ ਦੇ ਵਿੱਚ ਹੀ ਇੱਦਾਂ ਦੇ ਪੰਜ ਹਜ਼ਾਰ ਮਾਮਲੇ ਨੇ ਕਿ ਝੂਠਾ ਇਲਜ਼ਾਮ ਲਾ ਕੇ ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਜਾਂਦੀ ਹੈ ਤੇ ਉਹ ਬੰਦਾ ਨਾ ਮਰਿਆਂ 'ਚ ਤੇ ਨਾ ਹੀ ਜਿਉਂਦਿਆਂ 'ਚ ਰਹਿੰਦਾ ਹੈ, ਕਿਉਂਕਿ ਜਦੋਂ ਉਹ ਇਸ ਕੇਸ 'ਚੋਂ ਬਾਹਰ ਵੀ ਆਉਂਦਾ ਹੈ ਤੇ ਤਾਂ ਵੀ ਲੋਕ ਉਸ ਨੂੰ ਮਾੜੀ ਨਿਗਾਹ ਦੇ ਨਾਲ ਦੇਖਦੇ ਨੇ। ਇਸ ਰਾਘਵ ਨੇ ਵੀ, ਅਜੇ ਉਰਫ ਰਾਘਵ ਨੇ ਵੀ ਅਦਾਲਤ ਦਾ ਬਹੁਤ ਧੰਨਵਾਦ ਕੀਤਾ ਤੇ ਕੈਮਰੇ ਤੇ ਆਉਣ ਤੋਂ ਬਿਲਕੁਲ ਨਾ ਕਰ ਦਿੱਤੀ ਕਿ ਮੈਂ ਕੈਮਰੇ ਤੇ ਨਹੀਂ ਆਉਣਾ ਚਾਹੁੰਦਾ। ਤੇ ਉਸ ਨੇ ਵੀ ਇਹ ਗੱਲ ਕਹੀ ਕਿ ਨਿਸ਼ਾ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਆਪਾਂ ਵੀ ਦੇਖਦੇ ਹਾਂ ਆਪਣੇ ਸਮਾਜ ਦੇ ਵਿੱਚ ਜ਼ਿਆਦਾਤਰ ਐਦਾਂ ਦੇ ਕੇਸ ਹੀ ਹੁੰਦੇ ਨੇ।
ਮੁੰਡਾ ਕੁੜੀ ਆਪਸ ਵਿੱਚ ਪਿਆਰ ਕਰਦੇ ਨੇ, ਉਹ ਘਰੋਂ ਭੱਜ ਜਾਂਦੇ ਨੇ ਤਾਂ ਕੁੜੀ ਦੇ ਦਬਾਅ ਪਾ ਕੇ ਉਸ ਤੋਂ ਝੂਠੇ ਬਿਆਨ ਦਵਾਏ ਜਾਂਦੇ ਨੇ, ਜਿਸ ਨਾਲ ਅਗਲੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਕਈ ਵਾਰ ਤਾਂ ਇਹਨਾਂ ਮਾਮਲਿਆਂ ਦੇ ਵਿੱਚ ਮੁੰਡਿਆਂ ਨੂੰ ਉਮਰ ਭਰ ਦੀ ਸਜ਼ਾ ਵੀ ਹੋ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।